ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਚੜ੍ਹਦੀ ਕਲਾ ਵਿੱਚ ਹੋਵੋਗੇ। ਫਸਲਾਂ ਦੀ ਵਧੀਆ ਗਰੋਥ ਦੇ ਵਾਸਤੇ, ਵਾਧੇ ਦੇ ਵਾਸਤੇ, ਚੰਗੀ ਗੁਣਵੱਤਾ, ਵੱਧ ਉਪਜ ਦੇ ਵਾਸਤੇ ਆਪਾਂ ਕਈ ਤਰ੍ਹਾਂ ਦੇ ਗਰੋਥ ਪ੍ਰਮੋਟਰ ਫਸਲਾਂ ਦੇ ਵਿੱਚ ਵਰਤਦੇ ਹਾਂ। ਉਹਨਾਂ ਦੇ ਵਿੱਚੋਂ ਇੱਕ ਗਰੋਥ ਪ੍ਰਮੋਟਰ ਕਾਫੀ ਕਿਸਾਨ ਫਸਲਾਂ ਦੇ ਵਿੱਚ ਵਰਤੋਂ 'ਚ ਲਿਆਉਂਦੇ ਨੇ, ਜਿਸ ਨੂੰ Gibbrelic acid ਕਿਹਾ ਜਾਂਦਾ। ਬਾਜ਼ਾਰ ਦੇ ਵਿੱਚ ਕਈ ਨਾਵਾਂ 'ਤੇ ਆਉਂਦਾ ਹੈ, ਕਈ ਕੰਪਨੀਆਂ ਇਹਨੂੰ ਬਣਾਉਂਦੀਆਂ ਨੇ। ਹੋਸ਼ੀ ਦੇ ਨਾਂ 'ਤੇ ਆਉਂਦਾ, ਮਾਸਟਰ ਗੋਲਡ ਦੇ ਜਿਹੜੇ ਪੈਕਟ ਜਿਹੇ ਆਉਂਦੇ ਨੇ, ਇਸ ਤਰ੍ਹਾਂ ਤਕਰੀਬਨ ਇਹਨੂੰ ਕਿਸਾਨ ਕਾਫੀ ਜਾਣਦੇ ਨੇ। Gibbrelic acid ਕੀ ਹੁੰਦਾ, ਕਿਹੜੀਆਂ ਕਿਹੜੀਆਂ ਫਸਲਾਂ ਦੇ ਵਿੱਚ ਆਪਾਂ ਇਹਨੂੰ ਵਰਤ ਸਕਦੇ ਹਾਂ, ਕੀ ਇਸ ਦੇ ਫਾਇਦੇ ਨੇ ਜਾਂ ਇਸ ਦੇ ਕੀ ਨੁਕਸਾਨ ਨੇ, ਇਹ ਸਾਰੀ ਚਰਚਾ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਵਾਲਾ ਆਈਕਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ, ਹੋਰ ਯਾਰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਸਮਝਦੇ ਹਾਂ ਆਪਾਂ ਵੀ Gibbrelic acid ਕੀ ਹੁੰਦਾ। ਇਹ ਇੱਕ ਹਾਰਮੋਨ ਹੁੰਦਾ ਆ ਜਿਹੜਾ ਫਸਲਾਂ ਦੇ ਵਿੱਚ ਫਸਲਾਂ ਦੀ ਹਾਈਟ ਵਧਾਉਣ ਵਿੱਚ, ਪੱਤਿਆਂ, ਟਾਹਣੀਆਂ ਅਤੇ ਫਰੂਟ ਦਾ ਸਾਈਜ਼ ਵਧਾਉਣ ਦੇ ਵਿੱਚ ਮਦਦਗਾਰ ਹੁੰਦਾ। ਇਸ ਹਾਰਮੋਨ ਦੀ ਵਜ੍ਹਾ ਕਰਕੇ ਬੂਟੇ ਦੀ ਹਾਈਟ ਵਿੱਚ ਕਾਫੀ ਵਾਧਾ ਹੁੰਦਾ, ਬੂਟੇ ਦਾ ਤਣਾ ਜਿਹੜਾ ਮਜ਼ਬੂਤ ਹੋ ਜਾਂਦਾ, ਉੱਚਾ ਹੋ ਜਾਂਦਾ, ਬੂਟੇ ਦਾ ਤਣਾ ਕਾਫੀ ਲੰਮਾ ਹੋ ਜਾਂਦਾ ਅਤੇ ਤਣੇ ਦੀਆਂ ਗੰਢਾਂ ਦੀ ਲੰਬਾਈ ਵਿੱਚ ਵਾਧਾ ਹੁੰਦਾ। ਅਤੇ ਇਹ ਹਾਰਮੋਨ ਦੀ ਜਿਹੜੀ ਖੋਜ ਜਪਾਨ ਦੇ ਵਿੱਚ ਹੋਈ ਸੀ 1926 ਦੇ ਵਿੱਚ। ਕੀ ਕਾਰਨ ਸੀ, ਕਿਸ ਤਰ੍ਹਾਂ ਇਹ ਜਿਹੜਾ ਅੱਗੇ ਆਇਆ? ਬਾਸਮਤੀ ਦੀ ਫਸਲ ਦੇ ਵਿੱਚ ਜਿਹੜਾ ਝੰਡਾ ਰੋਗ ਜਾਂ ਬਗਾਨੀ ਰੋਗ ਆਪਾਂ ਦੇਖਦੇ ਹਾਂ, ਉਹਦੇ ਨਾਲ ਪੀੜਤ ਬੂਟੇ ਜਿਹੜੇ ਕਾਫੀ ਉੱਚੇ ਕੱਦ ਦੇ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਇਹ ਹਾਰਮੋਨ ਹੁੰਦਾ ਹੈ। ਉਹਨਾਂ ਦੀ ਉਸ ਹਾਰਮੋਨ ਦੀ ਵਜ੍ਹਾ ਕਰਕੇ ਉਹਨਾਂ ਬੂਟਿਆਂ ਦਾ ਜਿਹੜਾ ਵਾਧਾ ਅਸਧਾਰਨ ਹੋ ਜਾਂਦਾ, ਆਮ ਨਾਲੋਂ ਜ਼ਿਆਦਾ ਹੋ ਜਾਂਦਾ। ਅਤੇ ਇਸੇ ਗੱਲ ਨੂੰ ਧਿਆਨ ਵਿੱਚ ਰੱਖ ਕੇ ਇਸ ਜਿਹੜਾ ਹਾਰਮੋਨ ਦੀ ਜਿਹੜੀ ਖੋਜ ਕੀਤੀ ਗਈ। ਜਪਾਨ ਦੇ ਵਿੱਚ ਜਬਰਾਇਲ ਨਾਂ ਦਾ ਵਿਗਿਆਨੀ ਸੀ, ਉਹਨਾਂ ਦੇ ਵੱਲੋਂ ਇਹਦੀ ਖੋਜ ਕੀਤੀ ਗਈ। ਇਸੇ ਕਰਕੇ ਜਿਹੜਾ ਇਹਦਾ ਨਾਂ ਵੀ Gibbrelic acid ਜਿਹੜਾ ਰੱਖਿਆ ਗਿਆ। ਅਤੇ ਇਹ ਦੋ ਤਰ੍ਹਾਂ ਦਾ ਬਾਜ਼ਾਰ 'ਚੋਂ ਮਿਲਦਾ, ਲਿਕੁਇਡ ਫੋਰਮ ਦੇ ਵਿੱਚ ਵੀ ਮਿਲਦਾ ਅਤੇ ਦਾਣੇਦਾਰ ਫੋਰਮ ਦੇ ਰੂਪ ਵਿੱਚ ਵੀ ਮਿਲਦਾ। ਜਿਹੜਾ ਲਿਕੁਇਡ ਫੋਰਮ ਦੇ ਵਿੱਚ ਜਿਹੜਾ Gibbrelic acid ਮਿਲਦਾ, ਉਹ ਆਪਾਂ ਫਸਲਾਂ 'ਤੇ ਸਪਰੇਅ ਕਰ ਸਕਦੇ ਹਾਂ, ਉਹਦੀ ਸਪਰੇਅ ਦੇ ਤੌਰ 'ਤੇ ਉਹਨੂੰ ਵਰਤ ਸਕਦੇ ਹਾਂ। ਅਤੇ ਦਾਣੇਦਾਰ ਰੂਪ ਦੇ ਵਿੱਚ ਜਿਹੜਾ ਆਪਾਂ ਨੂੰ ਮਿਲਦਾ, ਉਹ ਆਪਾਂ ਜ਼ਮੀਨ 'ਚ ਪਾ ਸਕਦੇ ਹਾਂ। ਅਤੇ ਠੰਡੇ ਖੇਤਰਾਂ ਦੇ ਵਿੱਚ, ਪੌਲੀ ਹਾਊਸਾਂ ਦੇ ਵਿੱਚ ਇਹ ਬੀਜ ਦੀ ਜਰਮੀਨੇਸ਼ਨ ਵਧਾਉਣ ਲਈ ਵਰਤਿਆ ਜਾਂਦਾ, ਕਿਉਂਕਿ ਜਿਨ੍ਹਾਂ ਥਾਵਾਂ ਦੇ ਉੱਤੇ ਜ਼ਿਆਦਾ ਮੌਸਮ ਠੰਡਾ ਹੁੰਦਾ, ਉੱਥੇ ਬੀਜ ਜੰਮਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਪਰ ਇਹ ਬੀਜ ਦੀ ਜਰਮੀਨੇਸ਼ਨ ਵਧਾਉਣ 'ਚ ਕਾਫੀ ਮਦਦ ਕਰਦਾ। ਜਲਦੀ ਜਿਹੜਾ ਬੀਜ ਇਹਦੇ ਨਾਲ ਜੰਮ ਪੈਂਦਾ ਅਤੇ ਪੂਰੀ ਮਾਤਰਾ ਦੇ ਵਿੱਚ ਜਰਮੀਨੇਸ਼ਨ ਵੱਧਦੀ ਆ। ਅਤੇ ਦੂਸਰਾ, ਗੰਨੇ ਵਾਲੇ ਖੇਤਾਂ 'ਚ ਇਹਦੀ ਵਰਤੋਂ ਕਾਫੀ ਜ਼ਿਆਦਾ ਮਦਦ ਕਰਦੀ ਆ, ਕਾਫੀ ਫਾਇਦੇਮੰਦ ਹੁੰਦੀ ਆ, ਕਿਉਂਕਿ ਇਹ ਫਸਲਾਂ ਦੀ ਲੰਬਾਈ ਵਧਾਉਂਦਾ, ਇਹਦੇ ਨਾਲ ਝਾੜ ਦੇ ਵਿੱਚ ਵਾਧਾ ਹੁੰਦਾ ਅਤੇ ਗੰਨੇ ਦੀ ਫਸਲ ਦੇ ਵਿੱਚ ਜਿੰਨੀ ਫਸਲ ਲੰਮੀ ਹੋਊਗੀ, ਉਨਾ ਹੀ ਝਾੜ ਦੇ ਵਿੱਚ ਆਪਾਂ ਨੂੰ ਉਹਦਾ ਵਾਧਾ ਮਿਲਦਾ। ਹੋਰ ਵੀ ਬਹੁਤ ਸਾਰੀਆਂ ਫਸਲਾਂ 'ਚ ਇਹਦੀ ਵਰਤੋਂ ਕੀਤੀ ਜਾਂਦੀ ਆ। ਮੱਕੀ ਦੇ ਖੇਤਾਂ 'ਚ ਇਹਦੀ ਵਰਤੋਂ ਹੋ ਜਾਂਦੀ ਆ, ਮੂੰਗਫਲੀ 'ਤੇ ਇਹਦੀ ਵਰਤੋਂ ਹੋ ਜਾਂਦੀ ਆ। ਤਕਰੀਬਨ ਸਾਰੀਆਂ ਹੀ ਫਸਲਾਂ ਦੇ ਵਿੱਚ ਵਰਤੋਂ ਹੋ ਜਾਂਦੀ ਆ, ਬਸ ਦੋ ਚਾਰ ਫਸਲਾਂ ਨੂੰ ਛੱਡ ਕੇ। ਸਬਜ਼ੀਆਂ ਦੇ ਵਿੱਚ ਆਪਾਂ ਦੇਖਦੇ ਹਾਂ, ਸਬਜ਼ੀਆਂ ਦੇ ਵਿੱਚ ਆਲੂਆਂ 'ਚ, ਸ਼ਿਮਲਾ ਮਿਰਚ ਦੇ ਵਿੱਚ ਇਹਦੀ ਵਰਤੋਂ ਬਹੁਤ ਵੱਡੇ ਪੱਧਰ 'ਤੇ ਕੀਤੀ ਜਾਂਦੀ ਆ। ਮਟਰਾਂ ਦੇ ਵਿੱਚ ਇਹਦੀ ਜਿਹੜੀ ਵਰਤੋਂ ਹੋ ਜਾਂਦੀ ਆ। ਫਲਾਂ ਦੇ ਵਿੱਚ ਫਲ ਦਾ ਸਾਈਜ਼ ਵਧਾਉਣ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ, ਖਾਸ ਕਰ ਅੰਗੂਰ ਦੇ ਫਲਾਂ ਵਿੱਚ ਸਾਈਜ਼ ਨੂੰ ਵਧਾਉਣ ਦੇ ਲਈ ਇਹਦੀ ਵਰਤੋਂ ਕੀਤੀ ਜਾਂਦੀ ਆ। ਇਹ ਸਾਰੀਆਂ ਫਸਲਾਂ ਦੇ ਵਿੱਚ, ਤਕਰੀਬਨ ਜ਼ਿਆਦਾ ਫਸਲਾਂ ਦੇ ਵਿੱਚ ਇਹਦਾ ਜਿਹੜਾ ਫਾਇਦਾ ਹੁੰਦਾ, ਪਰ ਕੁਝ ਫਸਲਾਂ 'ਚ ਨੁਕਸਾਨ ਵੀ ਹੋ ਸਕਦਾ। ਮਿਸਾਲ ਦੇ ਤੌਰ 'ਤੇ ਕਣਕ ਦੀ ਫਸਲ ਦੇ ਵਿੱਚ ਇਸਦਾ ਕੋਈ ਜ਼ਿਆਦਾ ਫਾਇਦਾ ਨਹੀਂ, ਸਗੋਂ ਉਲਟਾ ਨੁਕਸਾਨ ਹੋ ਸਕਦਾ। ਝੋਨੇ ਦੇ ਵਿੱਚ ਇਹਦਾ ਕੋਈ ਫਾਇਦਾ ਨਹੀਂ, ਨੁਕਸਾਨ ਹੋ ਸਕਦਾ, ਕਿਉਂਕਿ ਇਹ ਫਸਲ ਦੀ ਹਾਈਟ ਨੂੰ ਵਧਾ ਦਿੰਦਾ। ਕਣਕ ਦੇ ਵਿੱਚ ਤਾਂ ਆਪਾਂ ਫਸਲ ਦੀ ਹਾਈਟ ਨੂੰ ਵਧਾਉਣ ਦੇ ਦਾ ਕੋਈ ਫਾਇਦਾ ਨਹੀਂ, ਸਗੋਂ ਆਪਾਂ ਹਾਈਟ ਘਟਾਉਣ ਦੇ ਲਈ ਲੀਹੋਸਿਨ ਵਰਗੀਆਂ ਸਪਰੇਆਂ ਦੀ ਵਰਤੋਂ ਕਰਦੇ ਹਾਂ, ਇਸ ਲਈ ਉੱਥੇ ਇਹਦਾ ਕੋਈ ਫਾਇਦਾ ਨਹੀਂ। ਝੋਨੇ ਦੇ ਵਿੱਚ ਜ਼ਿਆਦਾ ਹਾਈਟ ਵਧਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਉੱਥੇ ਆਪਾਂ ਨੂੰ ਉਲਟਾ ਨੁਕਸਾਨ ਹੋ ਸਕਦਾ। ਇਸੇ ਤਰ੍ਹਾਂ ਸਬਜ਼ੀਆਂ ਦੇ ਵਿੱਚ ਵੀ ਕੁਝ ਫਸਲਾਂ ਹੈਗੀਆਂ ਜਿਨ੍ਹਾਂ ਦੀ ਹਾਈਟ ਜਾਂ ਜਿਵੇਂ ਹੁਣ ਘਈਆ ਕੱਦੂ ਆ ਜਾਂ ਤੋਰੀ ਆ, ਇਹਨਾਂ ਦੀਆਂ ਬੇਲਾਂ ਜੇਕਰ ਜ਼ਿਆਦਾ ਵੱਧ ਜਾਂਦੀਆਂ ਨੇ ਤਾਂ ਉੱਥੇ ਜਿਹੜਾ ਫਲ ਨਹੀਂ ਬਣਦਾ, ਫਰੂਟ ਨਹੀਂ ਲੱਗਦਾ। ਇਸ ਕਰਕੇ ਉਹਨਾਂ ਸਬਜ਼ੀਆਂ ਦੇ ਵਿੱਚ ਵੀ ਇਸ ਦਾ ਕੋਈ ਫਾਇਦਾ ਨਹੀਂ ਹੈਗਾ। ਇਹ ਆਪਣਾ ਸੋਚ ਸਮਝ ਕੇ ਜੇ ਸਪਰੇਅ ਜਾਂ ਇਸਦੀ ਵਰਤੋਂ ਕਰਨੀ ਹੈ, ਕਿਹੜੀਆਂ ਕਿਹੜੀਆਂ ਫਸਲਾਂ ਦੇ ਵਿੱਚ ਇਹ ਮਦਦਗਾਰ ਹੋ ਸਕਦਾ। ਆਲੂਆਂ ਵਗੈਰਾ ਦੇ ਵਿੱਚ ਕਾਫੀ ਮਦਦਗਾਰ ਹੁੰਦਾ ਹੈ ਅਤੇ ਇਸ ਲਈ ਇਹ ਆਪਾਂ ਨੂੰ ਥੋੜ੍ਹਾ ਧਿਆਨ ਦੇਣ ਦੀ ਜ਼ਰੂਰਤ ਆ। ਜਿਨ੍ਹਾਂ ਜਿਨ੍ਹਾਂ ਫਸਲਾਂ 'ਚ ਆਪਾਂ ਨੂੰ ਹਾਈਟ ਦੀ ਜ਼ਰੂਰਤ ਆ, ਹਾਈਟ ਵਧਣ ਦੇ ਨਾਲ ਆਪਣਾ ਝਾੜ 'ਚ ਵਾਧਾ ਹੁੰਦਾ, ਉਹਨਾਂ ਫਸਲਾਂ ਦੇ ਉੱਤੇ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ, ਕਾਫੀ ਵੱਡਾ ਜਿਹੜਾ ਫਾਇਦਾ ਹੁੰਦਾ। ਜਿਨ੍ਹਾਂ ਫਸਲਾਂ ਦੇ ਵਿੱਚ ਹਾਈਟ ਵਧਣ ਦੇ ਨਾਲ ਪ੍ਰੋਬਲਮ ਆਉਂਦੀ ਆ, ਝਾੜ ਘਟਦਾ, ਕਿਉਂਕਿ ਕੁਝ ਫਸਲਾਂ ਇਹੋ ਜਿਹੀਆਂ ਨੇ ਜੇ ਉਹਨਾਂ ਦੀ ਹਾਈਟ ਵੱਧ ਜਾਂਦੀ ਆ ਤਾਂ ਉੱਥੇ ਫਿਰ ਫਲ ਫਰੂਟ ਨਹੀਂ ਬਣਦਾ। ਸੋ ਉਹਨਾਂ ਫਸਲਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਉੱਥੇ ਨਾ ਇਸ ਦੀ ਵਰਤੋਂ ਕਰੀਏ। ਬਾਕੀ ਜਿਨ੍ਹਾਂ ਫਸਲਾਂ ਦੇ ਵਿੱਚ ਹਾਈਟ ਵਧਣ ਦੇ ਨਾਲ ਝਾੜ ਆਪਣਾ ਵੱਧਦਾ, ਉਹਨਾਂ ਫਸਲਾਂ ਦੇ ਵਿੱਚ ਜ਼ਰੂਰ ਇਸ ਦੀ ਵਰਤੋਂ ਕਰ ਸਕਦੇ ਹਾਂ ਆਪਾਂ, ਬਹੁਤ ਫਾਇਦੇਮੰਦ ਆ ਫਿਰ ਉੱਥੇ। ਅਤੇ ਜਿਹੜਾ ਇਹਦਾ ਜੇਕਰ ਇਹਦੇ ਆਪਾਂ ਇਸ ਦੀ ਵਰਤੋਂ ਦੇ ਵਿੱਚ ਵੀ ਡੋਜ਼ ਇਹਦੀ ਕਿੰਨੀ ਆ, ਉਹ ਅਲੱਗ-ਅਲੱਗ ਫਸਲਾਂ 'ਚ ਅਲੱਗ-ਅਲੱਗ ਆ। ਜਿਹੜਾ ਲਿਕੁਇਡ ਆ ਤਕਰੀਬਨ ਉਹ 100 ਗ੍ਰਾਮ ਤੋਂ ਲੈ ਕੇ ਆਪਾਂ 150 ਤੋਂ 150 ml ਤੱਕ ਇਹਦੀ ਵਰਤੋਂ ਕਰ ਸਕਦੇ ਹਾਂ ਕਿੱਲੇ ਦੇ ਉੱਤੇ। ਕਈ ਫਸਲਾਂ ਦੇ ਵਿੱਚ 250 ml ਤੱਕ ਦੀ ਵੀ ਵਰਤੋਂ ਹੁੰਦੀ ਆ। 0.001 ਜਿਹੜਾ ਲਿਕੁਇਡ ਫਾਰਮ ਦੇ ਵਿੱਚ ਇਹ ਜ਼ਿਆਦਾ ਤੌਰ 'ਤੇ ਆਉਂਦਾ। ਹੋਸ਼ੀ ਨਾਂ 'ਤੇ ਮਾਰਕੀਟ ਦੇ ਵਿੱਚ ਕਾਫੀ ਮਸ਼ਹੂਰ ਹੈ ਅਤੇ ਇਹ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਇਹ ਜਿਹੜੀਆਂ ਜਿਹੜੀਆਂ ਫਸਲਾਂ 'ਤੇ ਆਪਾਂ ਨੂੰ ਇਹਦੀ ਜ਼ਰੂਰਤ ਆ, ਜਿੱਥੇ ਆਪਾਂ ਨੂੰ ਵਾਧੇ ਨਾਲ ਫਾਇਦਾ ਹੁੰਦਾ, ਉੱਥੇ ਇਹਦਾ ਜ਼ਰੂਰ ਆਪਾਂ ਫਾਇਦਾ ਲੈ ਸਕਦੇ ਹਾਂ। ਸਬਜ਼ੀਆਂ ਦੇ ਵਿੱਚ ਤਾਂ, ਸਰਦੀਆਂ ਦੀਆਂ ਸਬਜ਼ੀਆਂ ਵਿੱਚ ਤਾਂ ਤਕਰੀਬਨ ਸਾਰੀਆਂ ਦੇ ਵਿੱਚ ਹੀ ਇਹਦਾ ਫਾਇਦਾ ਹੋ ਜਾਂਦਾ। ਸੋ ਆਪਾਂ ਜ਼ਰੂਰ ਇਸ ਨੂੰ ਵਰਤ ਸਕਦੇ ਹਾਂ। ਅਤੇ ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।